ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਸਨਮਾਨਯੋਗ, ਸਤਿਕਾਰਯੋਗ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਜੱਸਲ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਮਾਤਾ ਰਣਜੀਤ ਕੌਰ, ਜਿਨ੍ਹਾਂ ਦੇ ਭੋਗ ਦੇ ਉੱਤੇ ਸਾਰੀਆਂ ਸੰਗਤਾਂ ਪਹੁੰਚੀਆਂ, ਗੁਰਮਤਿ ਦੀ ਕਰੀਮ, ਉਦਾਸੀ ਮਤ ਦੀ ਕਰੀਮ, ਰਾਗੀ ਸਾਹਿਬਾਨ, ਗ੍ਰੰਥੀ ਸਾਹਿਬਾਨ, ਢਾਡੀ ਸਾਹਿਬਾਨ ਪਹੁੰਚੇ ਨੇ। ਕਹਿਵਤ ਕੋ ਸੋਭਾ ਨਹੀਂ ਦੇਖੇ ਹੀ ਪ੍ਰਵਾਨ। ਇਕੱਠ ਤੋਂ ਪਤਾ ਲੱਗਦਾ ਹੈ ਕਿ ਇਹ ਜੱਸਲ ਪਰਿਵਾਰ ਦਾ ਸਾਰੇ ਹੀ ਰਿਸ਼ਤੇਦਾਰਾਂ ਦੇ ਨਾਲ, ਸੱਜਣਾ ਮਿੱਤਰਾਂ ਦੇ ਨਾਲ, ਨਗਰ ਦੇ ਨਾਲ, ਇਲਾਕਾ ਨਿਵਾਸੀਆਂ ਦੇ ਨਾਲ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਦੇ ਨਾਲ ਬਹੁਤ ਹੀ ਗੂੜਾ ਪਿਆਰ ਇਹ ਦਰਸਾ ਰਿਹਾ ਹੈ। ਜਦੋਂ ਅਸੀਂ ਭਾਈ ਸਾਹਿਬ ਭਾਈ ਹਰਨਾਮ ਦਾਸ ਜੀ ਦੇ ਗ੍ਰਹਿ ਵਿਖੇ ਆਉਂਦੇ, ਮਾਤਾ ਰਣਜੀਤ ਕੌਰ ਜੀ, ਉਹਨਾਂ ਨੇ ਜਦੋਂ ਦੇਖ ਲੈਣਾ, ਉਹਨਾਂ ਨੇ ਕਹਿਣਾ, ਸਾਹਿਬ ਜੀ ਪ੍ਰਧਾਨ ਜੀ ਆਏ ਨੇ, ਬੜੇ ਪਿਆਰ ਦੇ ਨਾਲ ਬੋਲਣਾ। ਉਹਨਾਂ ਨੇ ਇੱਕ ਪਰਿਵਾਰ ਨੂੰ ਮੋਤੀਆਂ ਦੇ ਮਣਕਿਆਂ ਵਾਂਗ ਪਰੋ ਕੇ ਰੱਖਿਆ। ਗੁਰਮਤਿ ਦੀ ਸੇਵਾ ਵਾਸਤੇ, ਨਾਮ ਸਿਮਰਨ ਜਪਾਉਣ ਵਾਸਤੇ ਆਪਣੇ ਪੂਰੇ ਪਰਿਵਾਰ ਨੂੰ ਨਿਮਰਤਾ ਰੱਖਣ ਵਾਸਤੇ ਇੱਕ ਸਿੱਖਿਆ ਦਿੱਤੀ। ਔਰ ਅੱਜ ਦੇਸਾਂ ਵਿਦੇਸਾਂ ਦੇ ਵਿੱਚ ਵੀ ਪਰਿਵਾਰ ਦੇ ਵਿੱਚੋਂ ਗਏ ਹਨ। ਸੋ ਭਾਈ ਸਾਹਿਬ ਭਾਈ ਹਰਨਾਮ ਦਾਸ ਜੀ, ਜਿਨ੍ਹਾਂ ਦਾ ਬਹੁਤ ਪਿਆਰ ਸੰਗਤਾਂ ਦੇ ਨਾਲ, ਦੇਖੋ ਇੱਥੇ ਪਹੁੰਚੇ ਹਾਂ, ਕਿਸੇ ਨਾ ਕਿਸੇ ਦਾ ਨੌ ਮਾਸ ਦਾ ਰਿਸ਼ਤਾ, ਨਗਰ ਦਾ ਰਿਸ਼ਤਾ ਔਰ ਦੋਸਤੀ ਦਾ, ਪਿਆਰ ਦਾ, ਬਹੁਤ ਨਿੱਘੇ ਸੁਭਾਅ ਦਾ ਪਰਿਵਾਰ। ਅੱਜ ਇਸ ਨਗਰ ਦੇ ਪੰਚਾਇਤ ਵੀ ਜਿਹੜੀ ਹੈ, ਉਹ ਵੀ ਜੱਸਲ ਪਰਿਵਾਰ ਦੇ ਵਿੱਚੋਂ ਹੈ। ਧੰਨਤਾ ਦੇ ਯੋਗ ਇਹ ਨਗਰ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋ ਚਰਨ ਛੋਹ ਪ੍ਰਾਪਤ ਧਰਤੀ ਹੈ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨਤਮਸਤਕ ਹੋਣ ਵਾਸਤੇ ਆਉਂਦੀਆਂ। ਇਹ ਵੀ ਇੱਕ ਬਹੁਤ ਵੱਡਾ ਮਹਾਰਾਜ ਨੇ ਮਿਹਰ ਭਰਿਆ ਹੱਥ ਰੱਖਿਆ ਇਸ ਨਗਰ ਦੇ ਉੱਤੇ। ਔਰ ਬਹੁਤ ਸਾਰੇ ਸਾਡੇ ਸਤਿਕਾਰਯੋਗ ਬਾਬਾ ਸ੍ਰੀ ਚੰਦ ਉਦਾਸੀ ਸਿੱਖ ਸੰਪਰਦਾਇ ਦੇ ਸੀਨੀਅਰ ਮੈਂਬਰ ਸਾਹਿਬਾਨ ਦਰਜਾ ਬਦਰਜਾ ਇੱਥੇ ਪਹੁੰਚੇ ਨੇ ਮੇਰੇ ਸਤਿਕਾਰਯੋਗ, ਔਰ ਗੁਰੂ ਘਰ ਦੀਆਂ ਕਮੇਟੀਆਂ ਇੱਥੇ ਪਹੁੰਚੀਆਂ ਨੇ। ਨਗਰਾਂ ਦੇ ਵਿੱਚੋਂ ਜਿੱਥੇ ਜਿੱਥੇ ਵੀ ਇਸ ਪਰਿਵਾਰ ਦਾ ਮੈਂਬਰ ਕਿਤੇ ਵੀ ਬੈਠਾ ਗੁਰੂ ਘਰ ਦੀ ਸੇਵਾ ਕਰ ਰਿਹਾ, ਉਹ ਵੀ ਇੱਥੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਆ। ਇਹ ਪਰਿਵਾਰ ਦੀ ਨਿਮਰਤਾ ਸਦਕਾ ਔਰ ਪਿਆਰ ਸਦਕਾ ਹੀ ਹੈ, ਕਿਉਂਕਿ ਪਰਿਵਾਰ ਦੇ ਵਿੱਚੋਂ ਜਿੱਥੇ ਜਿੱਥੇ ਵੀ ਜੱਸਲ ਪਰਿਵਾਰ ਤੋਂ ਬੈਠੇ ਨੇ, ਉਹ ਮਹਾਰਾਜ ਦੇ ਨਾਲ ਜੋੜਨ ਵਾਸਤੇ ਸਿਮਰਨ ਦੇ ਨਾਲ, ਭਜਨ ਦੇ ਨਾਲ, ਗੁਰਬਾਣੀ ਦੇ ਨਾਲ ਸੰਗਤਾਂ ਨੂੰ ਪ੍ਰੇਰਿਤ ਕਰਦੇ ਨੇ, ਅੰਮ੍ਰਿਤ ਛਕਾਉਣ ਦੀ ਪ੍ਰੇਰਣਾ ਦਿੰਦੇ ਨੇ, ਅੰਮ੍ਰਿਤ ਛਕਣ ਦੀ ਪ੍ਰੇਰਣਾ ਦਿੰਦੇ ਨੇ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਮਾਤਾ ਰਣਜੀਤ ਕੌਰ ਨੂੰ ਮਹਾਰਾਜ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ, ਬੀਬੀ ਰਣਜੀਤ ਕੌਰ ਜੀ ਨੇ ਜੀਵਨ ਬਾਰੇ, ਪਰਿਵਾਰ ਦੇ ਇਲਾਕੇ ਦੇ ਵਿੱਚ ਜੋ ਮੇਲ ਮਿਲਾਪ, ਉਹਨਾਂ ਬਾਰੇ ਤੁਹਾਨੂੰ ਚਾਨਣਾ ਪਾਇਆ ਹੈ। ਸੋ ਜਿਹਾ ਜੇਲੂ ਲਿਖਿਆ ਤਿਹਾ ਹੁਕਮ ਕਮਾਵੇ, ਘੱਲੇ ਆਵੇ ਨਾਨਕ ਸੱਦੇ ਉੱਠੇ ਜਾਈ ਦੇ ਮਹਾਂਵਾਕ ਅਨੁਸਾਰ ਬੀਬੀ ਰਣਜੀਤ ਕੌਰ ਵੀਹ ਅਕਤੂਬਰ ਨੂੰ ਤਕਰੀਬਨ ਬਾਰਾਂ ਇੱਕ ਵਜੇ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਮੈਂ ਬਿਰਾਜੇ ਸਨ। ਸੋ ਅੱਜ ਉਹਨਾਂ ਦੇ ਅੰਤਿਮ ਅਰਦਾਸ ਦੇ ਵਿੱਚ ਦੂਰੋਂ ਨੇੜੋਂ ਸੰਗਤਾਂ ਪਹੁੰਚੀਆਂ ਨੇ। ਬੀਬੀ ਰਣਜੀਤ ਕੌਰ ਧਰਮ ਪਤਨੀ ਸਰਦਾਰ ਹਰਨਾਮ ਦਾਸ ਜੀ ਜੱਸਲ, ਰਿਟਾਇਰਡ ਕੋਆਪਰੇਟਿਵ ਸੁਸਾਇਟੀ ਸਾਹਨੇਵਾਲ, ਸੋ ਨਹੀਂ ਸਕੇ ਉਹ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ ਜੀ। ਕੋਈ ਵੀ ਵੀਰ, ਭੈਣ, ਭਰਾ, ਮਿੱਤਰ, ਦੋਸਤ ਲੰਗਰ ਛਕੇ ਬਿਨਾਂ ਨਾ ਜਾਣ, ਇਹ ਪਰਿਵਾਰ ਨੂੰ ਬੇਨਤੀ ਹੈ। ਇੰਨੀਆਂ ਬੇਨਤੀਆਂ ਕਬੂਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।